ਇੱਕ ਪਾਸੇ ਪੂਰੇ ਭਾਰਤ 'ਚ ਚੋਣ ਜਾਬਤਾ ਲੱਗੀ ਹੈ, ਲਾਇਸੈਂਸੀ ਹਥਿਆਰ ਪੁਲਿਸ ਵੱਲੋਂ ਜ਼ਬਤ ਕਰ ਲਿੱਤੇ ਗਏ ਹੈ, ਜਮ੍ਹਾਂ ਕਰਾ ਲਿੱਤੇ ਗਏ ਹਨ। ਉਸ ਤੋਂ ਬਾਵਜੂਦ ਅੰਮ੍ਰਿਤਸਰ ਦੀ ਪੋਸ਼ ਕਲੋਨੀ ਰਣਜੀਤ ਐਵਨਿਊ ਵਿੱਚ ਗੋਲੀਆਂ ਚੱਲ ਜਾਂਦੀਆਂ ਹਨ। ਗੋਲੀਆਂ ਇੱਕ ਦੋ ਨਹੀਂ, ਲਗਾਤਾਰ ਕਈ ਗੋਲੀਆਂ ਚੱਲਦੀਆਂ ਹਨ। ਜੇ ਦੱਸਿਆ ਜਾ ਰਿਹਾ ਹੈ ਕਿ ਇਹ ਝਗੜਾ ਕਿਸੇ ਇਮੀਗ੍ਰੇਸ਼ਨ ਵਾਲਿਆਂ ਦੇ ਵਿਚਕਾਰ ਹੋਇਆ, ਕਸਟਮਰ ਤੇ ਇਮੀਗ੍ਰੇਸ਼ਨ ਵਾਲਿਆਂ ਦੇ ਵਿਚਕਾਰ ਹੋਇਆ, ਜਿਹਨੇ ਕੋਈ ਵੀਜ਼ੇ ਨੂੰ ਲੈ ਕੇ ਝਗੜਾ ਦੱਸਿਆ ਜਾ ਰਿਹਾ, ਜਿੱਥੇ ਕਿ ਆ ਗੋਲੀਆਂ ਚੱਲ ਗਈਆਂ। ਪੋਸ਼ ਇਲਾਕਾ ਰਣਜੀਤ ਐਵਨਿਊ, ਜਿਹੜਾ ਅੰਮ੍ਰਿਤਸਰ ਦਾ ਸਭ ਤੋਂ ਵੱਡਾ ਪੋਸ਼ ਇਲਾਕਾ, ਇਸ ਵੇਲੇ ਪੀਸੀਆਰ ਦੀ ਗੱਡੀ ਵੱਲੋਂ ਰਾਹ ਬੰਦ ਕਰ ਦਿੱਤਾ ਗਿਆ ਹੈ। ਪੁਲਿਸ ਮੌਕੇ ਤੇ ਪਹੁੰਚ ਕੇ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਵੱਲੋਂ ਖੋਲ ਵੀ, ਗੋਲੀਆਂ ਦੇ ਖੋਲ ਵੀ ਬਰਾਮਦ ਕਰ ਲਿੱਤੇ ਗਏ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਸ ਵੇਲੇ ਗੋਲੀਆਂ ਦੇ ਨਾਲ ਜਿਸ ਤਰ੍ਹਾਂ ਸ਼ੀਸ਼ੇ ਟੁੱਟੇ ਕੋਠੀ ਦੇ, ਉਹ ਵੀ ਤੁਸੀਂ ਦੇਖ ਸਕਦੇ ਹੋ। ਤੇ ਤਸਵੀਰਾਂ ਜਿਹੜੀਆਂ ਬਿਆਨ ਕਰਦੀਆਂ ਕਿ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਦੇ ਕੀ ਹਾਲਾਤ ਹਨ, ਕਿ ਇੱਥੇ ਕਦੇ ਵੀ ਕਿਤੇ ਵੀ ਗੋਲੀ ਚੱਲ ਸਕਦੀ ਹੈ। ਗੋਲੀ ਚੱਲਣੀ ਆਮ ਗੱਲ ਹੋ ਗਈ ਹੈ। ਹੁਣ ਜਾਂਚ ਦਾ ਵਿਸ਼ਾ ਇਹ ਹੈਗਾ ਕਿ ਲਾਇਸੈਂਸੀ ਹਥਿਆਰ ਸੀ ਜਾਂ ਫਿਰ ਨਜਾਇਜ਼ ਹਥਿਆਰ। ਜਿਸ ਤਰ੍ਹਾਂ ਕਿ ਚੋਣ ਜਾਬਤਾ ਲੱਗੀ ਹੈ, ਲਾਇਸੈਂਸੀ ਹਥਿਆਰ ਸਾਰੇ ਜਮ੍ਹਾਂ ਕਰਾ ਲਿੱਤੇ ਗਏ ਹਨ, ਉਸ ਦੇ ਬਾਵਜੂਦ ਕਿਸ ਤਰ੍ਹਾਂ ਗੋਲੀ ਚੱਲ ਜਾਂਦੀ ਹੈ, ਜੇ ਇਹ ਜਾਂਚ ਦਾ ਵਿਸ਼ਾ ਹੈ। ਦੂਸਰੀ ਗੱਲ ਕਰੀਏ ਤੇ ਇਮੀਗ੍ਰੇਸ਼ਨ ਜਿਹੜੇ ਕਿ ਚਲਾ ਰਹੇ ਸੀ ਆਕਾਸ਼ ਨਾਮ ਦਾ ਵਿਅਕਤੀ, ਜੋ ਕਿ ਅਜੇ ਤੇ ਆਕਾਸ਼ ਨਾਮ ਦੇ ਦੋ ਵਿਅਕਤੀ ਜੋ ਇਮੀਗ੍ਰੇਸ਼ਨ ਦਾ ਕੰਮ ਕਰਦੇ ਸਨ, ਵੀਜ਼ਾ ਆਉਣ ਤੇ ਛੱਬੀ ਲੱਖ ਰੁਪਏ ਦੀ ਰਕਮ ਦਾ ਲੈਣ ਦੇਣ ਸੀ। ਲੈਣ ਦੇਣ ਦੇ ਚੱਕਰ ਤੇ ਜੇਠੂਵਾਲ ਤੋਂ ਵਿਅਕਤੀ ਜਿਹੜਾ ਇਹਨਾਂ ਤੋਂ ਵੀਜ਼ਾ ਸਰਵਿਸ ਲੈਂਦਾ, ਉਹ ਉਹਨਾਂ ਵੱਲੋਂ ਗੋਲੀ ਚਲਾ ਦਿੱਤੀ ਜਾਂਦੀ ਹੈ। ਫਿਲਹਾਲ ਜਾਂਚ ਕੀਤੀ ਜਾ ਰਹੀ ਹੈ, ਗੋਲੀ ਕਿਹਨਾਂ ਵੱਲੋਂ ਚਲਾਈ ਗਈ, ਕਿਸ ਤਰ੍ਹਾਂ ਗੋਲੀ ਚੱਲੀ ਹੈ, ਪੂਰੇ ਮਾਮਲੇ ਦੀ ਜਾਂਚ ਕੀ ਹੈ। ਜੋ ਕਿ ਆਸ-ਪਾਸ ਦੇ ਵਿਅਕਤੀ ਦੱਸਣ ਦੇ ਮੁਤਾਬਕ ਇੱਥੇ ਜਿਹੜੀ ਆ ਛੱਬੀ ਲੱਖ ਰੁਪਏ ਦੇ ਲੈਣ ਦੇਣ ਦੇ ਨੂੰ ਲੈ ਕੇ ਗੋਲੀ ਚੱਲੀ ਹੈ, ਜੋ ਕਿ ਤੁਸੀਂ ਤਸਵੀਰਾਂ ਮੌਕੇ ਤੇ ਦੇਖ ਸਕਦੇ ਹੋ। ਇਸ ਵੇਲੇ ਦਹਿਸ਼ਤ ਦਾ ਮਾਹੌਲ ਹੈ, ਲੋਕ ਕਾਫੀ ਡਰੇ ਹੋਏ ਹਨ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀਆਂ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਅੰਮ੍ਰਿਤਸਰ ਦੇ ਵਿੱਚ ਗੋਲੀ ਚੱਲ ਜਾਂਦੀ ਹੈ। ਛੱਬੀ ਲੱਖ ਰੁਪਏ ਦਾ ਲੈਣ ਦੇਣ ਇਮੀਗ੍ਰੇਸ਼ਨ ਨੂੰ ਲੈ ਕੇ, ਵੀਜ਼ਾ ਸਰਵਿਸ ਦੇਣ ਤੋਂ ਬਾਅਦ ਛੱਬੀ ਲੱਖ ਰੁਪਏ ਦਾ ਲੈਣ ਦੇਣ ਹੁੰਦਾ। ਅਜੇ ਤੇ ਆਕਾਸ਼ ਨਾਮ ਦੇ ਵਿਅਕਤੀ ਦੇ ਗੋਲੀਆਂ ਚੱਲਦੀਆਂ, ਜਿਹਨੂੰ ਜੇਰੇ ਇਲਾਜ ਅਮਨਦੀਪ ਹਸਪੀਟਲ ਲਿਜਾਇਆ ਗਿਆ। ਅਰਸ਼ਦੀਪ ਨਾਂ ਦਾ ਵਿਅਕਤੀ ਜਿਸ ਦੇ ਨਾਲ ਲੈਣ ਦੇਣ ਚੱਲ ਰਿਹਾ ਸੀ, ਉਸ ਦਾ ਨਾਂ ਦੱਸਿਆ ਜਾ ਰਿਹਾ। ਫਿਲਹਾਲ ਜਾਂਚ ਕੀਤੀ ਜਾ ਰਹੀ ਹੈ, ਜਿਹੜੇ ਮੁਜਰਮ ਆ ਉਹਨਾਂ ਨੂੰ ਫੜਨ ਦੇ ਲਈ ਪੁਲ- ਪੁਲਿਸ ਪੂਰੀ ਕੋਸ਼ਿਸ਼ ਕਰ ਰਹੀ ਹੈ, ਪੁਲਿਸ ਜਾਂਚ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ ਤੇ ਦੇਖਣਾ ਹੋਏਗਾ ਕਿ ਇਸ ਕੇਸ ਦੇ ਵਿੱਚ ਪੁਲਿਸ ਕੀ ਰੁਖ ਲੈਂਦੀ ਹੈ।
ਸਰ, ਇਹ ਰਣਜੀਤ ਐਵਨਿਊ ਡੀ ਬਲੋਕ ਪੈਂਦਾ ਹੈ।
ਹੂੰ
ਇੱਥੇ ਸ਼ਰੇਆਮ ਸਾਰਾ ਗੁੰਡਾਗਰਦੀ ਹੋਈ ਹੈ, ਗੋਲੀ ਚੱਲੀ ਹੈ। ਸਰ, ਗੋਲੀ ਵੀ ਇਦਾਂ ਦੀ ਚੱਲੀ ਕਿ ਇਲਾਕਾ ਪੂਰਾ ਸੁੰਨ ਹੋ ਗਿਆ ਹੈ ਔਰ ਸਰ ਸਾਰਾ ਪੋਸ਼ ਏਰੀਆ ਹੈ ਔਰ ਲੋਕਾਂ ਨੂੰ ਇੰਨੀ ਡਹਿਲ ਪਈ ਹੈ ਅੱਜ ਬਹੁਤ ਜ਼ਿਆਦਾ ਸਰ, ਲੋਕ ਅੰਦਰਾਂ 'ਚ ਵੜ ਗਏ ਨੇ ਔਰ ਇੰਨੀ ਗੁੰਡਾਗਰਦੀ, ਇੰਨੀ ਬਦਮਾਸ਼ੀ ਸਰ, ਗਿਣਤੀ ਨਹੀਂ ਕੋਈ ਜੀ ਗਿਣਤੀ।
ਇੱਕ ਜਣੇ ਦੇ ਪੱਟ 'ਚ ਗੋਲੀ ਮਾਰ ਕੇ ਭੱਜ ਗਏ ਮੁੰਡੇ। ਕਿੰਨੀਆਂ ਫਾਇਰ ਕੀਤੇ ਗਏ ਆ? ਹੂੰ ਕਿੰਨੇ ਨੂੰ?
ਕਿੰਨੇ ਸਰ ਨੌਜਵਾਨ ਕਿੰਨੇ ਮੌਜੂਦ ਸੀ ਇੱਥੇ?
ਇੱਥੇ ਪੰਦਰਾਂ ਤੋਂ ਵੀਹ ਨੌਜਵਾਨ ਸੀਗੇ ਸਰ।
ਕਹਿੰਦੇ ਲਾਗੇ ਲੋਕਾਂ ਨੇ ਭੱਜ ਕੇ ਜਾਨ ਬਚਾਈ।
ਔਰ ਸਰ ਸਾਰਿਆਂ ਨੇ ਆਪਣੇ ਆਪਣੇ ਘਰਾਂ ਦੇ ਬੂਹੇ ਬੰਦ ਕਰਕੇ ਜਾਨ ਬਚਾਈ ਹੈ ਜੀ। ਪ੍ਰਸ਼ਾਸਨ ਜ਼ਰੂਰ ਟਾਈਮ ਸਿਰ ਆਇਆ, ਪ੍ਰਸ਼ਾਸਨ ਅੱਛਾ ਕੰਮ ਕਰਦਾ ਹੈ।
ਹੂੰ
ਹੁਣ ਵੀ ਐਸ ਐਚ ਓ ਰੋਬਨ ਜੀ ਵੀ ਆਏ ਸੀਗੇ ਸਾਡੇ।
ਤੇ ਕਿੰਨੇ ਜਣਿਆਂ ਨੂੰ ਗੋਲੀ ਵੱਜੀ ਹੈ?
ਇਹ ਸਰ ਇੱਕ ਤੇ ਲੱਗੀ ਹੈ ਗੋਲੀ, ਉਹ ਲੈ ਗਏ ਮੌਕੇ ਤੇ। ਫਿਰ ਉਹ ਜਿਹੜੇ ਫਿਰ ਸਰ ਸਰ ਗੱਡੀਆਂ ਤੇ ਸੀਗੇ, ਕੁਝ ਪੈਦਲ ਸੀਗੇ ਜੀ।
ਹੂੰ ਜਿਨ੍ਹਾਂ ਦੇ ਵੱਲੋਂ ਗੋਲੀ ਚਲਾਈ ਉਹ ਕਾਹਤੇ? ਹੂੰ
ਫਿਰ ਆਪਸ 'ਚ ਹੀ ਇਹ ਲੈ ਗਏ ਨੇ ਬੰਦੇ ਚੁੱਕ ਕੇ ਆਪ ਹੀ। ਪ੍ਰਸ਼ਾਸਨ ਦੇ ਸਿਰਫ ਖਾਲੀ ਖੋਲ ਹੱਥ ਲੱਗੇ ਨੇ ਫਿਲਹਾਲ।
ਹੂੰ ਤੁਸੀਂ ਮੌਕੇ ਤੇ ਸੀ?
ਹਾਂਜੀ, ਅਸੀਂ ਇੱਥੇ ਮੌਕੇ ਤੇ ਜੀ, ਉਹ ਸਾਹਮਣੇ ਕੋਠੀ ਆ, ਉੱਥੇ ਸੀਗੇ।
ਤੇ ਮੌਕੇ ਤੇ ਅਸੀਂ ਦੇਖਿਆ ਸਾਰਾ ਇਹ।
ਸਰ, ਲੋਕ ਸਹਿਮੇ ਹੋਏ ਨੇ ਆਸੇ ਪਾਸੇ?
ਸਰ, ਸਾਰਾ ਦ- ਦ- ਸਹਿਮੀ ਹੈ ਦੁਨੀਆ ਜੀ, ਡਰ ਹੈ ਜੀ ਬਿਲਕੁਲ। ਤੇ ਦੇਖੋ, ਇਹ ਮਾਹੌਲ ਹੀ ਡਰ ਵਾਲਾ ਹੈ ਜੀ। ਗੋਲੀ ਚੱਲਣੀ ਇਹ ਕੋਈ ਛੋਟੀ ਗੱਲ ਨਹੀਂ ਹੈ ਜੀ। ਇਲੈਕਸ਼ਨ ਕੋਡ ਆਫ ਕੰਡਕਟ ਲੱਗਾ ਹੋਇਆ ਵਾ, ਪਿਸਤੌਲ ਵੈਸੇ ਹੀ ਜਮ੍ਹਾਂ ਨੇ ਤੇ ਇਹ ਇਹ ਦੋ ਨੰਬਰ ਦੇ ਹੀ ਹੋਣਗੇ ਫਿਰ।
ਜਮ੍ਹਾਂ ਹੈਗੇ ਤੇ ਪਰ ਇਹ ਦੋ ਨੰਬਰ ਦਾ।
ਐਕਚੁਅਲੀ ਸੌ ਪਰਸੈਂਟ ਹੀ ਦੋ ਨੰਬਰ ਦੇ ਹੋਣਗੇ, ਕਿਉਂਕਿ ਪ੍ਰਸ਼ਾਸਨ ਬਿਲਕੁਲ ਸਖਤ ਹੈ ਜੀ ਆਪਣੇ ਆਪ 'ਚ। ਪ੍ਰਸ਼ਾਸਨ ਤੇ ਕਹਿੰਦਾ ਹੈ ਕਿ।
ਕਿ ਅ, ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਸ- ਰਣਜੀਤ ਐਵਨਿਊ ਵਿਖੇ ਹਰਤੇਜ ਹਸਪਤਾਲ ਦੇ ਕੋਲ ਗੋਲੀ ਚੱਲੀ ਹੈ, ਜਿਸ ਤੋਂ ਬਾਅਦ ਅਸੀਂ ਅ, ਅਮਨਦੀਪ ਹਸਪਤਾਲ ਤੋਂ ਵੀ ਇੱਥੋਂ ਸਾਨੂੰ ਰੁਕਾ ਪਹੁੰਚਿਆ ਸੀਗਾ। ਇੱਥੇ ਆ ਕੇ ਸਾਨੂੰ ਅਸੀਂ ਅਜੇਦੀਪ ਨਾਮ ਦੇ ਸ਼ਖਸ ਨੂੰ ਮਿਲੇ ਆ, ਜਿਸ ਦੇ ਪੱਟ ਦੇ ਉੱਪਰ ਗੋਲੀ ਲੱਗੀ ਹੈ ਤੇ ਜੋ ਇਹਨਾਂ ਦੇ ਨਾਲ ਸਾਥੀ ਸਨ, ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਜੋ ਪ੍ਰਾਈਮਾ ਫੇਸੀ ਦੱਸਣ ਤੇ ਇਹ ਸਾਹਮਣੇ ਆਇਆ ਵਾ ਕਿ ਜੋ ਇਹ ਅਜੇਦੀਪ ਸਿੰਘ ਅਤੇ ਇਹਨਾਂ ਦੇ ਨਾਲ ਸਾਥੀ ਆਕਾਸ਼ਦੀਪ ਸਿੰਘ ਆ, ਇਹ ਕੋਈ ਇਮੀਗ੍ਰੇਸ਼ਨ ਦਾ ਕੰਮ ਕਰਦੇ ਨੇ। ਇਹਨਾਂ ਨੇ ਕਿਸੇ ਅ, ਅਰਸ਼ਦੀਪ ਨਾਮ ਦੇ ਲੜਕੇ ਦਾ ਵੀਜ਼ਾ ਅ, ਕੋਈ ਬਲਿਹਾਰ ਸਿੰਘ ਤੇ ਅਰਸ਼ਦੀਪ ਸਿੰਘ, ਜੋ ਕਿ ਜੇਠੂਵਾਲ ਤੇ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਆ, ਉਹਨਾਂ ਨਾਲ ਕੋਈ ਵੀਜ਼ੇ ਦੇ ਲਈ ਗੱਲ ਹੋਈ ਸੀ, ਜਿਸ ਵਿੱਚ ਇਹਨਾਂ ਦੀ ਆਪਸ ਦੇ ਵਿੱਚ ਛੱਬੀ ਲੱਖ ਰੁਪਏ 'ਚ ਗੱਲ ਹੋਈ ਸੀ। ਬਾਅਦ ਜਦੋਂ ਵੀਜ਼ਾ ਆਉਣ ਤੇ ਦੂਸਰੀ ਪਾਰਟੀ ਵੱਲੋਂ ਉਨੱਤੀ ਲੱਖ ਰੁਪਏ ਦੀ ਮੰਗ ਕੀਤੀ ਗਈ, ਜਿਸ ਕਾਰਨ ਇਹਨਾਂ ਦਾ ਆਪਸ ਦੇ ਵਿੱਚ ਅ, ਤਕਰਾਰਬਾਜ਼ੀ ਹੋ ਗਈ। ਉਸੇ ਤਕਰਾਰਬਾਜ਼ੀ ਦੇ ਚੱਲਦੇ ਆ ਇਹ ਕਿਸੇ ਮਸਲੇ 'ਚ ਅੱਜ ਇੱਥੇ ਆਏ ਸੀਗੇ, ਜਿਸ ਵਿੱਚ ਇਹਨਾਂ ਦੀ ਆਪਸ ਦੇ ਵਿੱਚ ਫਾਇਰਿੰਗ ਵਗੈਰਾ ਹੋਈ ਹੈ। ਇਹ ਹਜੇ ਮੌਕੇ ਤੇ ਜਾ ਕੇ ਵੈਰੀਫਾਈ ਕਰਾਂਗੇ ਕਿ ਸਾਰਾ ਇਨਸੀਡੈਂਟ ਕੀ ਹੋਇਆ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਇਹਨਾਂ ਵੱਲੋਂ?
ਇਹ ਹਜੇ ਮੌਕੇ ਤੇ ਜਾ ਰਹੇ ਹਾਂ, ਜਿਸ ਤੋਂ ਬਾਅਦ ਮੌ- ਇਹ ਮੌਕੇ ਤੇ ਹਜੇ ਜਾ ਰਹੇ ਹਾਂ ਜੀ।
ਮੌਕੇ ਤੋਂ ਖੋਲ ਵੀ ਕਹਿੰਦੇ ਪੰਜ ਛੇ ਬਰਾਮਦ ਕੀਤੇ ਗਏ।
ਸਾਡੀ ਪ੍ਰੀਲਿਮਿਨਰੀ ਐਸਐਚਓ ਸਾਹਿਬ ਮੌਕੇ ਤੇ ਜਾ ਕੇ ਆਏ ਨੇ। ਮੌਕੇ ਤੇ ਸਾਰਾ ਜੋ ਅ, ਹਜੇ ਤੱਕ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਸਿਰਫ ਇੱਕ ਪਾਸੇ ਦੀ ਮਿਲੀ ਹੈ, ਜੋ ਇਹ ਅਜੇਪਾਲ ਸਿੰਘ, ਇਹਨਾਂ ਦੇ ਪੱਟ ਤੇ ਗੋਲੀ ਲੱਗੀ ਹੈ ਤੇ ਇਹ ਹਜੇ ਵੈਰੀਫਾਈ ਕਰਨਾ ਵੈਰੀਫਾਈ ਕਰਾਂਗੇ ਜੀ ਕਿ ਲਾਇਸ
ਘਰ ਦੇ ਵਿੱਚ ਵੀ ਕੋਈ ਫਾਇਰਿੰਗ ਹੋਈ ਹੈ? ਸਰ, ਕਿਹੜੇ ਹਥਿਆਰ ਆ, ਕੋਈ ਲਾਇਸੈਂਸ ਜਾਂ ਕਿਉਂਕਿ ਪੁਲਿਸ ਵੱਲੋਂ ਤਾਂ ਕਿਹਾ ਗਿਆ ਹੈ ਕਿ ਜਮ੍ਹਾਂ ਕਰਵਾਏ ਜਾਣ।
ਇਹ ਜੀ ਹਜੇ ਵੈਰੀਫਾਈ ਕਰਾਂਗੇ ਇਹਨਾਂ ਦਾ ਸਟੇਟਮੈਂਟ ਲੈ ਕੇ, ਉਸ ਤੋਂ ਬਾਅਦ ਐਫ ਰਜਿਸਟਰ ਕਰਾਂਗੇ, ਫਿਰ ਜਦੋਂ ਦੋਸ਼ੀ ਹੱਥ 'ਚ ਆਉਂਦੇ ਨੇ, ਉਸ ਤੋਂ ਬਾਅਦ ਦੱਸ ਸਕਦੇ ਹਾਂ।